ਭਾਰਤ ਪਾਕਿਸਤਾਨ ਦੀ ਜੰਗ ਦੇ ਵਿਚਾਲੇ ਹੁਣ ਜੋ ਸੀਐਮ ਭਗਵੰਤ ਸਿੰਘ ਮਾਨ ਨੇ, ਆਲ ਪਾਰਟੀ ਮੀਟਿੰਗ ਜਿਹੜੀ ਹੈਗੀ ਸੱਦ ਲਈ ਹੈਗੀ। ਪੰਜ ਵਜੇ ਤੋਂ ਮੀਟਿੰਗ ਦੀ ਸ਼ੁਰੂਆਤ ਹੋ ਚੁੱਕੀ ਹੈਗੀ, ਜਿਸ ਦੇ ਵਿੱਚ ਮੌਜੂਦਾ ਸਥਿਤੀ ਪੰਜਾਬ ਦੇ ਵਿੱਚ ਕਿਹੋ ਜਿਹੀ ਹੈਗੀ, ਕਿਸ ਤਰੀਕੇ ਦੇ ਨਾਲ ਇਸ ਮੁਸੀਬਤ ਤੋਂ ਨਜਿੱਠਣਾ ਹੈਗਾ, ਇਸ ਮੁਤਲਕ ਚਰਚਾ ਹੋਵੇਗੀ। ਸਾਰੀ ਜੋ ਪਾਰਟੀ ਹੈਗੀ ਆ ਮੌਕੇ ਤੇ ਪਹੁੰਚੀ ਹੋਈ ਹੈ। ਮੀਟਿੰਗ ਜਿਹੜੀ ਹੈਗੀ ਆਰੰਭ ਹੋ ਚੁੱਕੀ ਹੈਗੀ, ਸ਼ੁਰੂਆਤ ਹੋ ਚੁੱਕੀ ਹੈਗੀ ਤੇ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਲਗਾਤਾਰ ਹੀ ਪਾਕਿਸਤਾਨੀਆਂ ਦੇ ਵੱਲੋਂ ਹਮਲੇ ਕੀਤੇ ਜਾ ਰਹੇ ਨੇ, ਲਗਾਤਾਰ ਹੀ ਵੱਖ-ਵੱਖ ਤਸਵੀਰਾਂ ਵੀ ਸਾਹਮਣੇ ਆ ਰਹੀਆਂ ਨੇ, ਜਿਸ ਨੂੰ ਲੈ ਕੇ ਕਿਤੇ ਨਾ ਕਿਤੇ ਤਣਾਅ ਵਾਲੀ ਸਥਿਤੀ ਜ਼ਰੂਰ ਨਜ਼ਰ ਆ ਰਹੀ ਹੈ, ਜਿਸ ਨੂੰ ਲੈ ਕੇ ਹੁਣ ਅੱਜ ਸਰਬ ਪਾਰਟੀ ਮੀਟਿੰਗ ਸੱਦ ਲਈ ਗਈ ਹੈ। ਭਾਰਤ ਪਾਕਿਸਤਾਨ ਤਣਾਅ ਵਿਚਾਲੇ ਵੱਡੀ ਖਬਰ ਸਾਹਮਣੇ ਆ ਰਹੀ ਹੈ। ਪੰਜਾਬ ਦੇ ਰਾਜਪਾਲ ਜੋ ਨੇ ਗੁਲਾਬ ਚੰਦ ਕਟਾਰੀਆ, ਉਹਨਾਂ ਦੇ ਵੱਲੋਂ ਸਰਬ ਪਾਰਟੀ ਮੀਟਿੰਗ ਸੱਦੀ ਗਈ ਹੈ, ਜਿਸ ਤੋਂ ਬਾਅਦ ਜੋ ਹੈ ਪੌਣੇ ਛੇ ਵਜੇ ਜਦੋਂ ਇਹ ਮੀਟਿੰਗ ਖਤਮ ਹੋ ਜਾਵੇਗੀ ਤਾਂ ਗੁਲਾਬ ਚੰਦ ਕਟਾਰੀਆ ਤੇ ਨਾਲ ਹੀ ਸੀਐਮ ਭਗਵੰਤ ਸਿੰਘ ਮਾਨ ਜੋ ਨੇ ਉਹ ਕਾਨਫਰੰਸ ਵੀ ਕਰਨਗੇ, ਲੋਕਾਂ ਤੱਕ ਜਾਣਕਾਰੀ ਪਹੁੰਚਾਉਣਗੇ ਕਿ ਆਖਰ ਆਲ ਪਾਰਟੀ ਮੀਟਿੰਗ ਦੇ ਵਿੱਚ ਕਿਹੜੀ ਜੋ ਕਿਹੜੇ ਮੁੱਦੇ ਉੱਤੇ ਗੱਲਬਾਤ ਹੋਈ, ਕਿਸ ਤਰੀਕੇ ਦੇ ਨਾਲ ਚਰਚਾ ਕੀਤੀ ਗਈ, ਕੀ ਕੁਝ ਉਹਨਾਂ ਦੇ ਵੱਲੋਂ ਸੁਝਾਅ ਜਿਹੜੇ ਹੈਗੇ ਦਿੱਤੇ ਗਏ ਨੇ। ਤਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੋ ਨੇ ਮੌਜੂਦਾ ਸਥਿਤੀ ਦੇ ਮੱਦੇਨਜ਼ਰ ਜੋ ਹੈ ਚੰਡੀਗੜ੍ਹ ਵਿਖੇ ਸਰਬ ਪਾਰਟੀ ਮੀਟਿੰਗ ਜਿਹੜੀ ਹੈਗੀ ਬੁਲਾਈ ਗਈ ਹੈਗੀ ਆ, ਜਿਸ ਦੀ ਸ਼ੁਰੂਆਤ ਜਿਹੜੀ ਹੈਗੀ ਹੋ ਚੁੱਕੀ ਹੈਗੀ। ਇਸ ਮੀਟਿੰਗ ਦੇ ਦੌਰਾਨ ਦੱਸਿਆ ਜਾਵੇਗਾ ਕਿ ਸਾਰੀਆਂ ਪਾਰਟੀਆਂ ਧਰਮ ਅਤੇ ਰਾਜਨੀਤੀ ਤੋਂ ਉੱਪਰ ਉੱਠ ਕੇ ਸੈਨਿਕਾਂ ਦੇ ਨਾਲ ਨੇ ਅਤੇ ਭਾਰਤ ਦੇ ਨਾਲ ਖੜੀਆਂ ਹੋਈਆਂ ਨੇ। ਇਹ ਮੀਟਿੰਗ ਜੋ ਹੈਗੀ ਪੰਜ ਵਜੇ ਸ਼ੁਰੂ ਹੋਈ ਹੈਗੀ, ਜਿਸ ਤੋਂ ਬਾਅਦ ਹੁਣ ਪੌਣੇ ਛੇ ਵਜੇ ਜੋ ਨੇ ਪ੍ਰੈਸ ਕਾਨਫਰੰਸ ਕਰਕੇ ਜੋ ਲੋਕ ਨੇ ਉਹਨਾਂ ਤੱਕ ਜਾਣਕਾਰੀ ਪਹੁੰਚਾਈ ਜਾਵੇਗੀ ਕਿ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚੋਂ ਦੀ ਵੱਖ-ਵੱਖ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਲੋਕਾਂ ਦੇ ਵਿੱਚ ਕਿਤੇ ਨਾ ਕਿਤੇ ਡਰ ਜ਼ਰੂਰ ਹੈਗਾ, ਜਿਸ ਨੂੰ ਲੈ ਕੇ ਜੋ ਸੀਐਮ ਭਗਵੰਤ ਸਿੰਘ ਨੇ ਉਹਨਾਂ ਦੇ ਵੱਲੋਂ ਜੋ ਹੈ ਲੋਕਾਂ ਨੂੰ ਅਪੀਲ ਵੀ ਕੀਤੀ ਗਈ ਹੈਗੀ। ਜਦੋਂ ਮੋਹਾਲੀ ਵਿਖੇ ਪਹੁੰਚੇ ਸੀ ਤਾਂ ਮੀਡੀਆ ਨੂੰ ਸੰਬੋਧਨ ਕਰਦਿਆਂ ਉਹਨਾਂ ਕਿਹਾ ਸੀ ਕਿ ਅਪੀਲ ਮੈਂ ਇਹੀ ਕਰਾਂਗਾ, ਕਿਉਂਕਿ ਫੌਜੀਆਂ ਦੇ ਨਾਲ ਮੇਰੀ ਗੱਲਬਾਤ ਹੋਈ ਹੈਗੀ, ਤਾਂ ਜਿਹੜੇ ਲੋਕ ਨੇ, ਜਿਹੜੇ ਪੰਜਾਬੀ ਨੇ, ਜਦੋਂ ਕਿਸੇ ਵੀ ਤਰੀਕੇ ਦੇ ਨਾਲ ਵਿਸਫੋਟਕ ਸਮੱਗਰੀ ਉਹਨਾਂ ਦੇ ਨੇੜੇ ਤੇੜੇ ਇਲਾਕੇ ਦੇ ਵਿੱਚ ਡਿੱਗ ਜਾਂਦੀ ਹੈਗੀ ਤਾਂ ਮੌਕੇ ਤੇ ਲੋਕ ਜਾ ਕੇ ਉਹਨੂੰ ਛੂਹਣ ਦੀ ਕੋਸ਼ਿਸ਼ ਕਰਦੇ ਨੇ, ਜਾਂ ਜਿਹੜਾ ਬਲਾਸਟ ਹੁੰਦਾ ਹੈ ਜਾਂ ਅੱਗ ਲੱਗੀ ਹੁੰਦੀ ਹੈ ਉਸ ਨੂੰ ਦੇਖਣ ਦੀ ਉਹਨਾਂ ਦੇ ਵੱਲੋਂ ਕੋਸ਼ਿਸ਼ ਕੀਤੀ ਜਾਂਦੀ ਹੈਗੀ, ਤਾਂ ਉਸ ਵੇਲੇ ਵੀ ਵੱਡਾ ਹਾਦਸਾ ਵਾਪਰ ਸਕਦਾ ਹੈਗਾ, ਤਾਂ ਅਜਿਹਾ ਨਾ ਕੀਤਾ ਜਾਵੇ। ਇਹ ਅਪੀਲ ਜੋ ਹੈ bhagwant mann ਜੋ ਸੀਐਮ ਨੇ ਉਹਨਾਂ ਦੇ ਵੱਲੋਂ ਕੀਤੀ ਗਈ ਹੈਗੀ ਤੇ ਨਾਲ ਹੀ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਜੋ ਵੀ ਹਦਾਇਤਾਂ ਦਿੱਤੀਆਂ ਜਾ ਰਹੀਆਂ ਨੇ ਉਹਨਾਂ ਦਾ ਪੂਰਾ ਪੂਰਾ ਜੋ ਹੈ ਹਰ ਤਰੀਕੇ ਦੇ ਨਾਲ ਉਸ ਦੀ ਪਾਲਣਾ ਕੀਤੀ ਜਾਣੀ ਚਾਹੀਦੀ ਹੈ, ਕਿਉਂਕਿ ਲਗਾਤਾਰ ਜੋ ਹੈ ਪਾਕਿਸਤਾਨ ਦੇ ਵੱਲੋਂ ਹਮਲੇ ਕੀਤੇ ਜਾ ਰਹੇ ਨੇ। ਪਾਕਿਸਤਾਨ ਦੇ ਵੱਲੋਂ ਲਗਾਤਾਰ ਹੀ ਹਮਲੇ ਜੰਮੂ ਕਸ਼ਮੀਰ ਦੇ ਵਿੱਚ, ਖਾਸ ਤੌਰ ਉੱਤੇ ਪੰਜਾਬ ਤੇ ਜੰਮੂ ਕਸ਼ਮੀਰ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ। ਇਸ ਦਾ ਜ਼ਿਕਰ ਜੋ ਹੈ ਜੋ ਇੰਡੀਅਨ ਆਰਮੀ ਆ ਉਹਨਾਂ ਦੇ ਵੱਲੋਂ ਵੀ ਬਰੀਫਿੰਗ ਦੇ ਦੌਰਾਨ ਕੀਤਾ ਗਿਆ ਸੀ। ਉਹਨਾਂ ਦੇ ਵੱਲੋਂ ਇਹ ਵੀ ਕਿਹਾ ਗਿਆ ਸੀ ਕਿ ਜੋ ਨਾਗਰਿਕ ਨੇ ਉਹਨਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈਗਾ ਪਾਕਿਸਤਾਨੀਆਂ ਦੇ ਵੱਲੋਂ, ਤਾਂ ਮੂੰਹ ਤੋੜਵਾ ਜਵਾਬ ਜ਼ਰੂਰ ਜੋ ਹੈ ਭਾਰਤੀ ਜੋ ਫੌਜੀ ਨੇ ਉਹਨਾਂ ਦੇ ਵੱਲੋਂ ਦਿੱਤਾ ਜਾ ਰਿਹਾ, ਕਿਉਂਕਿ ਸਾਢੇ ਪੰਜ ਸੌ ਤੋਂ ਵੀ ਜ਼ਿਆਦਾ ਜੋ ਮਿਜ਼ਾਈਲਸ ਨੇ, ਡਰੋਨਸ ਨੇ, ਰਾਕੇਟ, ਇਹਨਾਂ ਦੇ ਨਾਲ ਹਮਲਾ ਉਹਨਾਂ ਦੇ ਵੱਲੋਂ ਪਾਕਿਸਤਾਨੀਆਂ ਦੇ ਵੱਲੋਂ ਕੀਤਾ ਗਿਆ, ਜਿਸ ਨੂੰ ਕਿ ਭਾਰਤੀ ਫੌਜੀਆਂ ਨੇ, ਆਰਮੀਆਂ ਨੇ ਨਿਊਟਰਲਾਈਜ਼ ਕਰ ਦਿੱਤਾ ਤੇ ਨੁਕਸਾਨ ਹੋਣ ਤੋਂ ਬਚਾਇਆ ਹੈਗਾ। ਪੰਜਾਬ ਸੇਫ ਹੈਗਾ, ਜੰਮੂ ਕਸ਼ਮੀਰ ਵੀ ਸੇਫ ਹੈਗਾ। ਲਗਾਤਾਰ ਜੋ ਸਰਹੱਦੀ ਇਲਾਕੇ ਨੇ ਉਹਨਾਂ ਦੇ ਵਿੱਚ ਸਥਿਤੀ ਬਹੁਤ ਜ਼ਿਆਦਾ ਖਰਾਬ ਇਸ ਕਰਕੇ ਹੁੰਦੀ ਜਾ ਰਹੀ ਹੈ ਕਿਉਂਕਿ ਪਾਕਿਸਤਾਨ ਜੋ ਹੈ ਲਗਾਤਾਰ ਚਾਲਾਂ ਖੇਡਦਾ ਹੋਇਆ ਨਜ਼ਰ ਆ ਰਿਹਾ, ਜਿਸ ਨੂੰ ਲੈ ਕੇ ਪੰਜਾਬ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਅੱਜ ਸਵੇਰ ਵੀ ਜੋ ਹੈਗੀ ਆ ਹਮਲੇ ਹੁੰਦੇ ਰਹੇ, ਤਸਵੀਰਾਂ ਸਾਹਮਣੇ ਆਉਂਦੀਆਂ ਰਹੀਆਂ। ਤਾਂ ਅਜਿਹੇ ਦੇ ਵਿੱਚ ਬੀਤੀ ਰਾਤ ਦੀ ਜੇਕਰ ਗੱਲ ਕਰੀਏ ਤਾਂ ਫਿਰੋਜ਼ਪੁਰ ਤੋਂ ਵੀ ਖਬਰ ਸਾਹਮਣੇ ਆਈ ਸੀ ਕਿ ਕਿਸ ਤਰੀਕੇ ਦੇ ਨਾਲ ਅੱਗ ਲੱਗ ਜਾਂਦੀ ਹੈਗੀ ਘਰ ਦੇ ਵਿੱਚ, ਕਿਉਂਕਿ ਜ਼ੀਰੋ ਵੋਲਟ ਦਾ ਜਿਹੜਾ ਬੱਲਬ ਹੈਗਾ ਉਹ ਜਲ ਰਿਹਾ ਹੁੰਦਾ, ਜਿਸ ਕਰਕੇ ਡਰੋਨ ਜਾਂ ਮਿਜ਼ਾਈਲ ਉਹ ਜੋ ਵੀ ਸੀ ਬੰਬਨੁਮਾ ਚੀਜ਼ ਉਹ ਘਰ ਤੇ ਆ ਕੇ ਡਿੱਗਦੀ ਹੈਗੀ, ਅੱਗ ਲੱਗ ਜਾਂਦੀ ਹੈ, ਜਿਸ ਦੇ ਵਿੱਚ ਤਿੰਨ ਤੋਂ ਚਾਰ ਜਿਹੜੇ ਲੋਕ ਨੇ ਉਹ ਜ਼ਖਮੀ ਹੋ ਜਾਂਦੇ ਨੇ। ਇਸ ਕਰਕੇ ਅਪੀਲ ਬਾਰ-ਬਾਰ ਜਿਹੜਾ ਇਹੀ ਕੀਤੀ ਜਾ ਰਹੀ ਹੈ ਕਿ ਜਦੋਂ ਬਲੈਕ ਆਊਟ ਹੁੰਦਾ ਹੈ ਤਾਂ ਘਰ ਦੀਆਂ ਸਾਰੀਆਂ ਲਾਈਟਾਂ ਬੰਦ ਕਰ ਦਿਓ। ਜੇਕਰ ਤੁਸੀਂ ਕੋਈ ਵੀ ਲਾਈਟ ਦੀ ਵਰਤੋਂ ਕਰ ਰਹੇ ਹੈਗੇ ਤਾਂ ਤੁਸੀਂ ਕਰਟਨ ਦਾ ਇਸਤੇਮਾਲ ਜ਼ਰੂਰ ਕਰੋ, ਬਲੈਕ ਕਰਟਨ ਹੋਵੇ ਜਾਂ ਫਿਰ ਤੁਸੀਂ ਕਿਸੇ ਵੀ ਤਰੀਕੇ ਦੇ ਨਾਲ ਰੋਸ਼ਨੀ ਬਾਹਰ ਨਾ ਜਾ ਸਕੇ, ਇਸ ਕਰਕੇ ਸ਼ੀਸ਼ਿਆਂ ਉੱਤੇ ਤੁਸੀਂ ਬਲੈਕ ਚਾਰਟ ਜੋ ਹੈ ਉਹ ਵੀ ਚਿਪਕਾ ਸਕਦੇ ਹੈਗੇ, ਕਿਉਂਕਿ ਜੇਕਰ ਰੋਸ਼ਨੀ ਬਾਹਰ ਜਾਵੇਗੀ ਤੇ ਜੇਕਰ ਉੱਥੇ ਹਮਲਾ ਹੁੰਦਾ ਤਾਂ ਉਹ ਜੋ ਵੀ ਬੰਮਨੁਮਾ ਚੀਜ਼ ਹੋਵੇਗੀ, ਕੋਈ ਵੀ ਜਿਹੜਾ ਜੋ ਸਮੱਗਰੀ ਹੋਵੇਗੀ ਉਹ ਤੁਹਾਡੇ ਘਰ ਉੱਤੇ ਹੀ ਆ ਕੇ ਡਿੱਗੇਗੀ। ਇਸ ਕਰਕੇ ਵਾਰ-ਵਾਰ ਇਹੀ ਅਪੀਲ ਹੈਗੀ ਆ, ਜੋ ਸੀਐਮ ਸਾਹਿਬ ਨੇ ਉਹਨਾਂ ਦੇ ਵੱਲੋਂ ਵੀ ਅਪੀਲ ਇਹੀ ਕੀਤੀ ਜਾ ਰਹੀ ਹੈ ਕਿ ਜੋ ਨਿਰਦੇਸ਼ ਜਾਰੀ ਕੀਤੇ ਜਾਂਦੇ ਨੇ ਉਹਨਾਂ ਉਤੇ ਧਿਆਨ ਜ਼ਰੂਰ ਦਿੱਤਾ ਜਾਵੇ, ਉਹਨਾਂ ਦੀ ਪਾਲਣਾ ਜ਼ਰੂਰ ਕੀਤੀ ਜਾਵੇ। ਸਥਿਤੀ ਜੋ ਮੌਜੂਦਾ ਪੰਜਾਬ ਦੇ ਵਿੱਚ ਬਣੀ ਹੋਈ ਹੈ ਉਸ ਸਥਿਤੀ ਨੂੰ ਲੈ ਕੇ ਅੱਜ ਆਲ ਪਾਰਟੀ ਮੀਟਿੰਗ ਸੱਦੀ ਗਈ ਹੈਗੀ ਤੇ ਕੁਝ ਸਮੇਂ ਬਾਅਦ ਹੀ, ਯਾਨੀ ਕਿ ਪੌਣੇ ਕੁ ਛੇ ਵਜੇ ਦਾ ਸਮਾਂ ਦਿੱਤਾ ਗਿਆ ਹੈਗਾ, ਸੀਐਮ ਸਾਹਿਬ ਜੋ ਨੇ ਭਗਵੰਤ ਸਿੰਘ ਮਾਨ ਉਹਨਾਂ ਦੇ ਵੱਲੋਂ ਜੋ ਹੈ ਪ੍ਰੈਸ ਕਾਨਫਰੰਸ ਕਰਕੇ ਮੀਡੀਆ ਤੱਕ ਜਾਣਕਾਰੀ ਪਹੁੰਚਾਈ ਜਾਵੇਗੀ ਕਿ ਅੱਜ ਆਲ ਪਾਰਟੀ ਮੀਟਿੰਗ ਦੇ ਵਿੱਚ ਕਿਸ ਮੁੱਦੇ ਉੱਤੇ ਜੋ ਹੈ ਚਰਚਾ ਹੋਈ, ਕਿਸ ਹੱਦ ਤੱਕ ਚਰਚਾ ਹੋਈ, ਕੀ ਸੁਜੈਸ਼ਨਸ ਆਏ ਤੇ ਕੀ ਫੈਸਲਾ ਹੋਇਆ, ਕੀ ਕੁਝ ਐਲਾਨ। ਇਹ ਤਾਂ ਖੈਰ ਜਦੋਂ ਪ੍ਰੈਸ ਬਰੀਫਿੰਗ ਹੋਵੇਗੀ, ਪ੍ਰੈਸ ਕਾਨਫਰੰਸ ਹੋਵੇਗੀ, ਉਸ ਦੇ ਵਿੱਚ ਹੀ ਖੁਲਾਸੇ ਹੋਣਗੇ।